ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਜੀ, ਸੰਗਤ ਨਾਲ ਬਖਸ਼ਿਸ਼ ਸਾਂਝੀ ਕਰਨੀ ਸੀ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਅੰਗ ਸੰਗ ਹੋ ਕੇ। ਇਹ ਵਾਹਿਗੁਰੂ ਜੀ, ਮੇਰੀ 2-3 ਸਾਲ ਤੋਂ ਮੇਰੀ ਯੂਟਰਸ ਵਿੱਚ ਰਸੌਲੀਆਂ ਦੀ ਪ੍ਰੋਬਲਮ ਸੀ, 4 ਰਸੌਲੀਆਂ ਸੀ ਅਤੇ 1.5 ਸਾਲ ਪਹਿਲਾਂ ਉਹਨਾਂ ਦੀ ਸਰਜਰੀ ਹੋ ਚੁੱਕੀ ਸੀ ਕਿ ਡਾਕਟਰ ਨੇ ਲੇਜ਼ਰ ਨਾਲ ਕੱਟ ਦਿੱਤੀਆਂ ਸੀ ਅਤੇ ਇਸ ਤੋਂ ਬਾਅਦ ਠੀਕ ਹੋ ਗਿਆ ਸੀ। 1.5 ਸਾਲ ਬਾਅਦ ਆ ਕੇ ਅਚਾਨਕ ਫਿਰ ਉਹ ਚਾਰੋਂ ਦੀਆਂ ਚਾਰੋਂ ਦੁਬਾਰਾ ਹੋ ਗਈਆਂ ਅਤੇ ਉਸ ਤੋਂ ਬਾਅਦ ਫਿਰ ਡਾਕਟਰ ਨੇ ਕਿਹਾ ਕਿ ਜੇ ਇੰਨੀ ਛੇਤੀ ਸਰਜਰੀ ਦੁਬਾਰਾ ਫਿਰ ਨਹੀਂ ਹੋ ਸਕਦੀ, ਕਿ ਅਜੇ ਥੋੜ੍ਹਾ ਟਾਈਮ ਹੋਇਆ ਵਾ ਅਤੇ ਦੁਬਾਰਾ ਫਿਰ ਹੋ ਗਈਆਂ ਵਾ, ਅਤੇ ਫਿਰ ਹੁਣ ਤੁਹਾਡੇ ਕੋਲ ਇੱਕੋ ਹੀ ਹੱਲ ਆ, ਜਾਂ ਤਾਂ ਆਪਣੀ ਬੱਚੇਦਾਨੀ ਕਢਵਾ ਦਿਓ ਅਤੇ ਜਾਂ ਫਿਰ ਹੋਮੋਪੈਥੀ ਮੈਡੀਸਿਨ ਜਿਹੜੀ ਆ ਕਾਫੀ ਲੰਮਾ ਟਾਈਮ ਤੁਹਾਨੂੰ 3-4 ਸਾਲ ਲੈਣੀ ਪੈਣੀ ਆ ਅਤੇ ਉਹਦੀ ਵੀ ਗਰੰਟੀ ਨਹੀਂ ਕਿ ਉਹਦੇ ਨਾਲ ਰਿਮੂਵ ਹੋਣ ਕਿ ਨਾ ਹੋਣ। ਅਤੇ ਵਾਹਿਗੁਰੂ ਜੀ, ਮੈਂ ਇਹਨਾਂ ਚੀਜ਼ਾਂ 'ਤੇ ਭਰੋਸਾ ਨਹੀਂ ਕੀਤਾ। ਘਰ ਆ ਕੇ ਫਿਰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਢਹਿ ਢੇਰੀ ਹੋਈ ਕਿ ਗੁਰੂ ਸਾਹਿਬ ਜੀ, ਹੁਣ ਜੋ ਕਰਮਾਂ ਕਰਕੇ ਦੁੱਖ ਆਇਆ ਹੈ, ਇਹਨੂੰ ਤੁਸੀਂ ਕੱਟਣਾ ਹੈ। ਅਤੇ ਗੁਰਸਿੱਖਾਂ ਕੋਲੋਂ ਵੀ ਪੁੱਛਿਆ, ਉਹਨਾਂ ਨੇ ਦੱਸਿਆ ਕਿ ਚਰਨ ਧੂੜ ਲਗਾਓ ਲਗਾਤਾਰ, ਇਹ ਆਪਣੇ ਘਰ ਹੀ ਆਪਣੇ ਜੋੜੇ ਪਰਿਵਾਰ ਦੇ ਰੱਖ ਕੇ ਇੱਕ ਜਗ੍ਹਾ 'ਤੇ ਅਤੇ ਉਹ ਲਗਾਓ, ਕਿਉਂਕਿ ਵਾਹਿਗੁਰੂ ਸਾਡੇ ਲਾਗੇ ਕੋਈ ਗੁਰਦੁਆਰਾ ਸਾਹਿਬ ਨਹੀਂ ਹੈਗਾ। ਅਤੇ ਤਾਂ ਕਰਕੇ ਫਿਰ ਮੈਂ ਘਰੇ ਹੀ ਆਪਣੇ ਸਿੰਘ ਸਾਹਿਬ ਦੇ ਅਤੇ ਬਾਕੀ ਪਰਿਵਾਰ ਦੇ ਜੋੜੇ ਇਕੱਠੇ ਕਰਕੇ ਪੱਕੇ ਹੀ ਰੱਖ ਲਏ ਸੀ, ਜਿੱਥੇ ਮੈਂ ਬੈਠਦੀ ਸੀ ਸਿਮਰਨ ਕਰਨ 'ਤੇ 2 ਟਾਈਮ ਚਰਨ ਧੂੜ ਲਗਾਉਣੀ ਸ਼ੁਰੂ ਕਰ ਦਿੱਤੀ ਪੇਟ ਦੇ ਉੱਤੇ ਅਤੇ ਨਾਲੇ ਅਰਦਾਸ ਕਰਨੀ, ਗੁਰੂ ਸਾਹਿਬ ਜੀ ਜੋ ਦੁੱਖ ਆਇਆ ਕਰਮਾਂ ਕਰਕੇ ਤੁਸੀਂ ਕੱਟੋ ਹੁਣ ਇਹਨੂੰ, ਕਿ ਮੈਂ ਕੋਈ ਦਵਾਈ ਨਹੀਂ ਖਾਣੀ, ਨਾ ਕੋਈ ਸਰਜਰੀ ਕਰਾਉਣੀ ਆ, ਇੱਦਾਂ ਹੀ ਰਸੌਲੀਆਂ ਕੱਢੋ। ਅਤੇ ਵਾਹਿਗੁਰੂ, ਮੈਂ 2 ਹਫ਼ਤੇ 20 ਕੁ ਦਿਨ, 20-25 ਦਿਨ, 2 ਹਫ਼ਤੇ ਵਿੱਚ 2 ਹਫ਼ਤੇ ਹੀ ਲਾਈ ਚਰਨ ਧੂੜ ਲਗਾਤਾਰ 2 ਟਾਈਮ ਅਰਦਾਸ ਕਰਨੀ, ਭਿੱਜ ਕੇ ਭਰੋਸਾ 100% ਰੱਖਿਆ ਗੁਰੂ ਸਾਹਿਬ 'ਤੇ ਕਿ ਤੁਸੀਂ ਕਿਰਪਾ ਕਰਨੀ ਆ। ਅਤੇ 2 ਹਫ਼ਤੇ ਬਾਅਦ ਜਾ ਕੇ, 2 ਹਫ਼ਤੇ ਜਾਂ 20 ਦਿਨ ਲਾ ਲਓ ਕਿ ਵਿੱਚ ਮੈਂ ਜਾ ਕੇ ਅਲਟਰਾਸਾਊਂਡ ਦੁਬਾਰਾ ਹੋਇਆ ਅਤੇ ਡਾਕਟਰ ਵੀ ਹੈਰਾਨ ਰਹਿ ਗਏ। ਇੱਕ ਰਿਪੋਰਟ ਉਹਨਾਂ ਦੇ ਹੱਥ 'ਚ ਮੇਰੀ ਪਹਿਲਾਂ ਵਾਲੀ ਸੀ ਜਿਹੜੀ 20 ਦਿਨ ਪਹਿਲਾਂ ਹੋਈ ਸੀ ਅਤੇ ਇੱਕ ਰਿਪੋਰਟ ਜਿਹੜੀ ਹੁਣ ਨਵੀਂ ਉਹਨਾਂ ਦੇ ਸਾਹਮਣੇ ਸੀ। ਅਤੇ ਡਾਕਟਰ ਬਾਰ-ਬਾਰ ਮੈਨੂੰ ਪੁੱਛਦੇ ਸੀ ਕਿ ਤੁਸੀਂ ਕੀ ਖਾਧਾ, ਤੁਸੀਂ ਕੀ ਕੀਤਾ, ਕੋਈ ਹੋਰ ਟਰੀਟਮੈਂਟ ਵੀ ਕਿਸੇ ਹੋਰ ਥਾਂ ਵੀ ਲਿਆ? ਅਤੇ ਮੈਂ ਕਿਹਾ ਕਿ 20 ਦਿਨ 'ਚ ਕਿਹੜਾ ਟਰੀਟਮੈਂਟ ਲੈ ਲੈਣਾ ਸੀ ਕਿਸੇ ਹੋਰ ਜਗ੍ਹਾ ਤੋਂ, ਤੁਹਾਡੇ ਕੋਲੋਂ ਚੱਲਦੀ ਪਏ ਸੀ। ਅਤੇ ਉਹ ਵੀ ਹੁਣ ਕੋਈ ਮੈਡੀਸਿਨ, ਬਿਨਾਂ ਮੈਡੀਸਿਨ ਦੇ, ਬਿਨਾਂ ਕੋਈ ਦਵਾਈ ਨਹੀਂ ਲਈ, ਕੁਛ ਨਹੀਂ ਕੀਤਾ, ਸਿਰਫ ਚਰਨ ਧੂੜ ਲਾਈ ਆ। ਅਤੇ ਉਹਨਾਂ ਦੀ ਅਲਟਰਾਸਾਊਂਡ ਮਸ਼ੀਨ ਵਿੱਚ ਰਸੌਲੀਆਂ ਬਿਲਕੁਲ ਨਹੀਂ ਆ ਰਹੀਆਂ ਸੀ। ਡਾਕਟਰ ਖੁਦ ਹੈਰਾਨ ਸੀ ਕਿ ਇਹ ਕਿਵੇਂ ਹੋ ਸਕਦਾ ਵਾ, ਇਹ ਕਿੱਦਾਂ ਹੋ ਸਕਦਾ ਵਾ ਕਿ 20 ਦਿਨਾਂ ਦੇ ਵਿੱਚ ਰਸੌਲੀਆਂ ਕਿੱਥੇ ਚਲ ਗਈਆਂ, ਇੱਕ ਵੀ ਨਹੀਂ ਆ ਰਹੀ। ਅਤੇ 20 ਦਿਨ ਪਹਿਲਾਂ ਵੀ ਉਸੇ ਡਾਕਟਰ ਨੇ ਕੀਤਾ ਸੀ ਅਤੇ ਉਹ ਡਾਕਟਰ ਖੁਦ ਹੈਰਾਨ ਸੀ ਕਿ ਇਹ ਕਿਵੇਂ ਹੋ ਗਿਆ ਅਤੇ ਕਿੱਦਾਂ ਹੋ ਗਿਆ। ਅਤੇ ਉਹਨੇ ਮੈਨੂੰ ਕਿਹਾ ਕਿ ਮੈਨੂੰ ਆਪਣੀ ਅਲਟਰਾਸਾਊਂਡ ਮਸ਼ੀਨ 'ਤੇ ਡਾਊਟ ਹੋ ਰਿਹਾ ਕਿ ਮੇਰੀ ਮਸ਼ੀਨ ਖਰਾਬ ਹੋ ਗਈ ਆ, ਇਹ ਕਿਵੇਂ ਹੋ ਸਕਦਾ ਆ। ਅਤੇ ਉਹਨਾਂ ਨੂੰ ਮੇਰੇ 'ਤੇ ਯਕੀਨ ਨਹੀਂ ਆਇਆ। ਇਹਨਾਂ ਨੇ ਮੇਰੇ ਸਿੰਘ ਸਾਹਿਬ ਨੂੰ ਬਾਹਰ ਜਾ ਕੇ ਪੁੱਛਿਆ, ਤੁਹਾਡੀ ਵਾਈਫ ਨੇ ਕੋਈ ਹੋਰ ਵੀ ਟਰੀਟਮੈਂਟ ਲਿਆ? ਅਤੇ ਉਹ ਕਹਿੰਦੇ ਵੀ ਨਹੀਂ, ਕੁਛ ਨਹੀਂ ਕੀਤਾ। ਅਤੇ ਉਹ ਫਿਰ ਹੈਰਾਨ, ਕਿੱਦਾਂ ਕਿਵੇਂ ਹੋ ਗਿਆ ਕਿ 4 ਰਸੌਲੀਆਂ, ਇਹਨਾਂ 'ਚੋਂ ਇੱਕ ਵੀ ਨਹੀਂ ਹੁਣ ਹੈਗੀ। ਅਤੇ ਗੁਰੂ ਸਾਹਿਬ ਦੀ ਚਰਨ ਧੂੜ ਨੇ ਇੰਨਾ ਵੇਖੋ ਦਵਾਈ ਤੋਂ ਵੀ ਜ਼ਿਆਦਾ ਕੰਮ ਕੀਤਾ ਹੈ ਕਿ ਗੁਰੂ ਸਾਹਿਬ ਕੁਛ ਵੀ ਕਰ ਸਕਦੇ ਆ। ਜੇ ਕਰਮਾਂ ਕਰਕੇ ਦੁੱਖ ਆ ਸਕਦਾ ਆ ਤਾਂ ਉਹ ਕੱਟਿਆ ਵੀ ਜਾ ਸਕਦਾ ਵਾ ਚਰਨ ਧੂੜ 'ਚ ਬਹਿ ਕੇ। ਅਤੇ ਗੁਰੂ ਸਾਹਿਬ ਨੇ ਚਾਰੇ ਰਸੌਲੀਆਂ ਇੱਦਾਂ ਹੀ ਉਡਾ ਦਿੱਤੀਆਂ, ਬਿਲਕੁਲ ਕੋਈ ਰਸੌਲੀ ਨਹੀਂ, ਬਿਲਕੁਲ ਯੂਟਰਸ ਐ ਬਿਲਕੁਲ ਨਵੀਂ ਨਰੋਈ ਕਿ ਜਿਸ ਤਰ੍ਹਾਂ ਕਦੇ ਕੋਈ ਦੁੱਖ ਹੁੰਦਾ ਹੀ ਨਹੀਂ ਸੀ। ਇੱਦਾਂ ਹੋਇਆ ਕਿ ਜਿੱਦਾਂ ਕਦੇ ਕੁਛ ਹੋਇਆ ਹੀ ਨਹੀਂ ਸੀ। ਅਤੇ ਡਾਕਟਰ ਵੀ ਹੈਰਾਨ ਰਹਿ ਗਈ, ਮੈਡੀਕਲ ਸਾਇੰਸ ਫੇਲ ਸੀ ਇੱਥੇ, ਇੱਥੇ ਸਾਇੰਸ ਫੇਲ ਸੀ। ਜਿਹੜੇ ਕਹਿੰਦੇ ਡਾਕਟਰ ਕਿ ਸਾਇੰਸ ਉੱਚੀ ਹੈ, ਪਰ ਇੱਥੇ ਸਾਇੰਸ ਫੇਲ ਹੋਈ ਵਾਹਿਗੁਰੂ। ਅਤੇ ਗੁਰੂ ਸਾਹਿਬ 'ਤੇ ਭਰੋਸਾ ਰੱਖ ਕੇ ਚਰਨ ਧੂੜ ਲੈਣੀ ਚਾਹੀਦੀ ਹੈ ਕਿ ਚਰਨ ਧੂੜ ਸਭ ਤੋਂ ਉੱਚੀ ਹੈ। ਗੁਰੂ ਸਾਹਿਬ ਆਪ ਚਰਨ ਧੂੜ 'ਚ ਬੈਠੇ ਹੁੰਦੇ ਆ। ਅਤੇ ਪ੍ਰੈਕਟੀਕਲ ਬਹੁਤ ਵੱਡਾ ਆਇਆ ਵਾ। ਅਤੇ ਮੇਰੇ ਸਿੰਘ ਸਾਹਿਬ ਵੀ ਹੈਰਾਨ ਰਹਿ ਗਏ ਸੀ ਕਿ ਚਰਨ ਧੂੜ ਇੰਨੀ ਉੱਚੀ ਆ ਕਿ ਉਹਨਾਂ ਨੂੰ ਵੀ ਖੁਦ ਯਕੀਨ ਨਹੀਂ ਸੀ ਹੋ ਰਿਹਾ ਕਿ ਐਡਾ ਵੱਡਾ ਚਮਤਕਾਰ ਹੋ ਗਿਆ। ਅਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਹੀ ਕਰਦੇ ਆ ਸੰਗਤ ਜੀ, ਬਹੁਤ ਨੇੜੇ ਹੋ ਕੇ ਦੁੱਖ ਕੱਟਿਆ, ਗੁਰੂ ਸਾਹਿਬ ਦਾ ਸ਼ੁਕਰਾਨਾ ਹੀ ਕਰਦੇ ਆ ਸੰਗਤ ਜੀ। ਚਰਨ ਧੂੜ ਜਿੱਥੇ ਵੀ ਗੁਰਦੁਆਰੇ ਸਾਹਿਬ 'ਤੇ ਮਿਲਦੀ ਆ ਉੱਥੇ ਹੀ ਲੈਣੀ ਚਾਹੀਦੀ ਆ। ਅਤੇ ਜੇ ਜਿੱਥੇ ਜਿਨ੍ਹਾਂ ਦੇ ਕੋਲ ਗੁਰਦੁਆਰਾ ਨਹੀਂ ਆ ਸਾਡੇ ਵਾਂਗੂ, ਉਹ ਘਰੇ ਹੀ ਲੈ ਲੈਣ, ਕਿਉਂਕਿ ਗੁਰੂ ਸਾਹਿਬ ਸਾਡੇ ਅੰਦਰ ਹੀ ਨੇ, ਸਾਡੇ ਘਰ ਵਿੱਚ ਹੀ ਨੇ, ਬਸ ਸਾਨੂੰ ਭਰੋਸਾ ਹੋਣਾ ਚਾਹੀਦਾ ਵਾ। ਅਤੇ ਵੇਖੋ ਸੰਗਤ ਜੀ, ਮੈਂ ਘਰੇ ਹੀ ਚਰਨ ਧੂੜ ਗੁਰੂ ਸਾਹਿਬ ਦੇ ਜੋੜੇ ਸਮਝ ਕੇ ਲਾਈ ਸੀ ਅਤੇ ਉਹੀ ਜੋੜਿਆਂ ਨੇ ਕਿਸਮਤ ਬਦਲ ਦਿੱਤੀ, ਸਾਰਾ ਰੋਗ ਸਾਰਾ ਦੁੱਖ ਕੱਟ ਦਿੱਤਾ। ਬਹੁਤ ਸ਼ੁਕਰਾਨਾ ਗੁਰੂ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।